ਮੈਂ ਕਿੱਥੋਂ ਮਾਰਦਾ, ਮੈਂ ਕਿੱਥੋਂ ਉਹਨਾਂ ਦੀ ਬਰਾਬਰੀ ਕਰ ਲੂੰਗੀ।
ਕੋਈ ਨਾ, ਮੈਂ ਜਾਊਂਗਾ, ਸਮਝਾ ਕੇ ਆਊਂਗਾ ਚੰਗੀ ਤਰ੍ਹਾਂ, ਨਹੀਂ ਤਾਂ ਮੈਂ ਲਾ ਕੇ ਆਊਂਗਾ ਉਹਦੇ। ਐ ਕਿਵੇਂ ਹੋਊਗਾ, ਤੇਰੇ ਹੱਥ ਚੱਕ ਦੂਗਾ ਉਹ?
ਆਹੋ ਇਹੀ ਲੈ ਕਮਲੀ ਐ, ਇਹੀ ਪਾੜ ਕੇ ਆਊਗਾ ਵੱਖੀ ਉਹਦੀ। ਤੂੰ ਦੇਖੀ ਤਾਂ ਸਹੀ ਕਿੱਡਾ ਇਹ ਸੁੰਬਾ ਲਈ ਫਿਰਦਾ।
ਹਾਂ।
ਹਾਂ ਲੈ, ਇਹ ਤਾਂ ਉਹਨਾਂ ਦੀਆਂ ਵੱਖੀ,
ਤੂੰ ਨਾ ਦੇਖ ਕੇ ਬੋਲਿਆ ਕਰ।
ਚਲ ਤੁਸੀਂ ਮੇਰੇ ਪਿੱਛੇ ਆਪਦੇ ਚ ਕਲੇਸ਼ ਨਾ ਕਰੋ।
ਅੱਧੀ ਬੇਇੱਜ਼ਤੀ ਤਾਂ ਮੇਰੀ ਆ ਤੇਰੀ ਭਰਜਾਈ ਕਰਾ ਕੇ ਰੱਖਦੀ ਆ ਅੱਧੀ ਅੱਧੀ।
ਇਹ ਤਾਂ ਉਹਨਾਂ ਦੇ ਗੋਡੇ ਗਿੱਟੇ ਭੰਨ ਕੇ ਆਊਗਾ।
ਹੁਣ ਨੂੰ ਹੁਣ ਨੂੰ ਤਾਂ ਪਿੰਡ 'ਚ ਮੇਰੀ ਬਹੁਤ ਇੱਜ਼ਤ ਹੁੰਦੀ, ਮੇਰੀ ਤਾਂ ਬੇਇੱਜ਼ਤੀ ਕਰਾ ਕੇ ਰੱਖਦੀ ਐ ਇਹ।
ਚਲ ਤੁਸੀਂ ਕਿਉਂ ਆਪਸ ਵਿੱਚ ਲੜਦੇ ਹੋ?
ਕਿਉਂ ਮੈਂ ਕਾਹਦੀ ਤੇਰੀ ਬੇਇੱਜ਼ਤੀ ਕਰਾ ਕੇ ਆਉਣੀ ਆ? ਮੈਂ ਕਿਸੇ ਨੂੰ ਕੀ ਕਹਿ ਕੇ ਆਉਣੀ?
ਇਹਦੇ ਸਾਹਮਣੇ ਤਾਂ ਟਿਕ ਜਾ।
ਪਰ ਤੇਰੀ ਭੈਣ ਹੈ ਉਹ ਤਾਂ।
ਮੈਂ ਤਾਂ ਉੱਥੋਂ ਮਸਾਂ ਕਲੇਸ਼ ਚੋਂ ਨਿਕਲ ਕੇ ਆਈ ਹਾਂ।
ਹੈਂ, ਇਹਦੀ ਬੇਇੱਜ਼ਤੀ, ਇਹ- ਇਹਦੇ ਸਾਹਮਣੇ ਤੇਰੀ ਬੇਇੱਜ਼ਤੀ ਕਾਹਦੀ ਭਲਾ ਮੈਨੂੰ ਐਂ ਦੱਸ।
ਬੇਇੱਜ਼ਤੀ ਬੇਇੱਜ਼ਤੀ ਹੋ ਰਹੀ ਹੈ।
ਆ ਨਾ ਮੂੰਹ ਨਾਲ ਬੋਲਣ ਜੋਗੇ ਹੀ ਹੋ,
ਅਗਲੀ ਸੋਚੂਗੀ, ਅਗਲੀ ਆ ਸੋਚੂਗੀ ਲੈ ਵੀ ਜ਼ਮੀਨ ਚੱਲਦੀ ਹੈਗੀ ਮੇਰੀ ਤਾਂ।
ਮੂੰਹ ਨਾਲ ਬੋਲਣ ਜੋਗੇ ਹੀ ਹੋ, ਕਰਨ ਜੋਗੇ ਕੱਖ ਨਹੀਂ ਹੈਗੇ। ਹਾਂ
ਭਾਬੀ ਚੁੱਪ ਹੋ ਜਾ, ਕਾਹਨੂੰ ਲੜੀ ਜਾਂਦੇ ਹੋ?
ਕੀ ਕਹਾਂ, ਤੈਨੂੰ ਹੁਣ ਕੁਛ ਨਹੀਂ ਕਹਿ ਸਕਦਾ ਹੈਗਾ।
ਉੱਥੋਂ ਕਲੇਸ਼ ਚੋਂ ਨਿਕਲ ਕੇ ਆਈ ਉਰੇ।
ਹੈਂ, ਜੇ ਮਾੜਾ ਜਿਹਾ ਮੂੰਹ ਚੋਂ ਕੁਛ ਨਿਕਲ ਗਿਆ, ਉਹਦੀ ਗੁੱਸਾ ਕਰ ਜੂਗੀ ਇਹ।
ਗੁੱਸਾ, ਹਾਂ ਅੱਗੇ ਤਾਂ ਤੂੰ ਮੇਰੇ ਗੁੱਸੇ ਤੋਂ ਡਰਦਾ, ਮੈਨੂੰ ਕੁਛ ਕਹਿੰਦਾ ਹੀ ਨਹੀਂ ਹੈਗਾ। ਹੈ
ਦੱਸ ਤੈਨੂੰ ਕੀ ਕਹਤਾ, ਕੀ ਤੇਰੇ ਇੱਟ ਮਾਰੀ
ਵੀਰੇ ਚੁੱਪ ਹੋ ਜਾ ਤੂੰ।
ਨਾ ਹਜੇ ਤਾਂ ਤੂੰ ਆਹ ਪਰਸੋਂ ਪਰਸੋਂ ਕੀ ਹੋਇਆ ਸੀ, ਮਾੜੀ ਜਿਹੀ ਗੱਲ ਪਿੱਛੇ ਪੈ ਗਿਆ ਸੀ ਪੁੱਤਰੀ ਨੂੰ।
ਆ? ਫਿਰ ਲੱਛਣ ਤੇਰੇ ਮਾੜੇ ਨੇ।
ਕੀ ਲੱਛਣ ਮਾੜੇ ਨੇ? ਮੈਨੂੰ ਤੂੰ ਕਿਤੇ ਗਲਤ ਦੇਖ ਲਿਆ?
ਗਲਤ ਦੇਖ ਲਿਆ, ਚੌਵੀ ਘੰਟੇ ਮੋਬਾਈਲ ਤੇ ਲੱਗੀ ਰਹੂਗੀ, ਮੈਂ ਨਹੀਂ ਕੋਈ ਕੰਮ ਕਰ।
ਤੇ ਮੋਬਾਈਲ ਤੇ ਲੱਗੀ ਰਹਿੰਦੀ ਆ। ਮੈਨੂੰ ਆਇਆ ਵੀ ਮੈਂ ਵੀ ਆਹ ਦੇਖ ਕੇ ਮਾੜਾ ਮੋਟਾ ਸਿੱਖ ਲਾਂ ਪੇਂਟਿੰਗ ਪੁੰਟਿੰਗ ਦਾ ਕੰਮ।
ਪੈਂਟਿੰਗ ਮੁੰਡੇ ਦਾ ਇਹ ਕੰਮ ਨਹੀਂ ਸਿੱਖੀ ਜਾਂਦੇ ਹੁੰਦੇ, ਮਿਹਨਤ ਕਰਨੀ ਪੈਂਦੀ ਆ।
ਹੈ
ਮੋਬਾਈਲ ਮੋਬਾਈਲ ਦੇ
ਲੈ ਲਾ ਦੇ, ਛੱਡ ਆਇਆ ਕਰ ਰੋਜ਼ ਮੈਨੂੰ ਬਾਜ਼ਾਰ, ਮੈਂ ਤਾਂ ਸਿੱਖ ਲੂੰਗੀ।
ਤੂੰ ਤਾਂ ਆਪ ਹੀ ਚਾਹੁੰਦੀ ਆ ਵੀ ਘਰ ਘਰ ਤੋਂ ਨਿਕਲਣਾ ਬਾਹਰ।
ਆ ਦੇਖ ਲੈ, ਆਹ ਦੇਖ ਲੈ ਕਰਤੂਤ ਘਰ ਤੋਂ ਬਾਹਰ।
ਹਾਂ, ਤੈਨੂੰ ਕੀ ਲੋੜ ਹੈ ਕੰਮ ਕਰਨ ਦੀ? ਕੰਮ ਕਰਨ ਨੂੰ ਅਸੀਂ ਐ ਤਾਂ ਗਏ ਆ, ਹੋਰ ਕੀ ਕਰੇਗੀ?
ਹੂੰ ਸਾਰਾ ਦਿਨ ਬੈਠੀ ਵੀ ਤਾਂ ਬੋਰ ਹੁੰਨੀ ਆ ਕੰਮ ਨਿਬੇੜ ਕੇ।
ਹੋਰ ਹੋ ਰਹੀ ਹੈ ਹੋਰ।
ਨਾਲ ਉਹਨੂੰ ਮੁੰਡੇ ਨੂੰ ਫੋਨ ਕਰ ਲੈ, ਉਹ ਦੁਪਹਿਰਾਂ ਵੇਲੇ ਸੜਦਾ ਰਹਿੰਦਾ ਉੱਥੇ ਧੁੱਪੇ ਗਰਮੀ 'ਚ।
ਕਿੱਥੇ ਗਿਆ ਖੇਡਣ ਗਿਆ?
ਖੇਡਣ ਗਿਆ। ਇਹ ਬਣੇਗਾ ਨਾ ਲਾਡੋ।
ਫੋਨ ਫੋਨ ਤਾਂ ਉਹ ਲੈ ਕੇ ਨਹੀਂ ਗਿਆ ਹੈਗਾ ਕੰਜਰ ਦਾ, ਫੋਨ ਤਾਂ ਉਰੀ ਪਿਆ ਉਹਨੇ।
ਜਾਂ ਮੋਟਰਸਾਈਕਲ ਤੇ ਵਗ ਜਾ, ਚੜਾ ਲਿਆ ਜਾ ਕੇ।
ਮੈਂ ਚੜਾ ਕੇ ਲਿਆਉਣਾ। ਐ ਨਾ ਭੇਜਿਆ ਕਰ ਉਹਨੂੰ ਇਕੱਲੇ ਨੂੰ ਬਾਹਰ।
ਤੇ ਹੁਣ ਮੈਂ ਕੀ ਕਹਾਂ, ਉਹਦੇ ਨਾਲ ਜਾਵਾਂ?
ਇਹ ਕਹਿ ਦੇ ਕਰ ਵੀ ਛੇਤੀ ਆ ਜੀ, ਤੇਰੀ ਜ਼ਬਾਨ ਨਹੀਂ ਹੈਗੀ।
ਫਿਰ ਫਿਰ ਤੂੰ ਵਗ ਜਾ ਕਰ ਫਿਰ ਨਾਲ।
ਇੰਨੀ ਕਾਹਤੋਂ ਕਿਚ ਕਿਚ ਕਰਦੇ ਹੋ? ਪਿਆਰ ਨਾਲ ਵੀ ਤਾਂ ਗੱਲ ਹੋ ਸਕਦੀ ਆ।
ਤੂੰ ਜਵਾਕ ਰੱਖਣ ਦਾ ਸੂਰ ਨਹੀਂ ਹੈਗਾ। ਕੱਲ ਪਰਸੋਂ ਲੈ ਉਹ ਗਵਾਂਢੀ ਦੇ ਮੁੰਡੇ ਚੱਕ ਕੇ ਲੈ ਗਏ, ਪਤਾ ਵੀ ਨੀ ਲੱਗਾ ਹੈਗਾ, ਮੁਸ਼ਕ ਵੀ ਨਹੀਂ ਆਣ ਦਿੱਤੇ ਹੈਗੇ।
ਛੋਟਾ ਨਹੀਂ ਹੈਗਾ ਉਹ। ਹਾਂ ਪੰਦਰਾਂ ਸਾਲਾਂ ਦਾ ਹੋ ਰਿਹਾ।
ਭਾਬੀ ਪਤਾ ਨਹੀਂ ਚੱਲਦਾ ਹੈਗਾ। ਹੁਣ ਤਾਂ ਵੱਡੇ ਛੋਟਿਆਂ ਨੂੰ ਅਗਲੇ ਨੇ ਮਾੜਾ ਜਿਹਾ ਸੰਘਾ ਕੇ
ਜਮੀ ਨਹੀਂ ਸੂਰ ਲੱਖਣ ਹੈਗਾ।
ਹਾਂ ਮੈਨੂੰ ਤਾਂ ਲੱਖਣ ਹੈ ਹੀ ਨਹੀਂ, ਮੈਂ ਤਾਂ ਬਿਨਾਂ ਲੱਖਣ ਤੋਂ ਹੁਣ ਤੱਕ ਤੇਰੇ ਘਰੇ ਰਹਿ ਰਹੀ ਆ।
ਨਾ ਜਦੇ ਨਾਲ ਦੀ ਨਾਲ ਲੈ ਜਾਣਾਗਾ।
ਜ਼ਿਆਦਾ ਨਾ ਬਕਵਾਸ ਮਾਰ, ਮੈਂ ਉਹਨੂੰ ਮੁੰਡੇ ਨੂੰ ਚੜ ਕੇ ਲੈਣਾ, ਤੂੰ ਰੋਟੀ ਪਾਣੀ ਦਾ ਕਰ ਲੈ, ਠੀਕ ਹੈ?
ਆਉਂਦਾ ਮੇਰੇ ਲਈ ਗੋਲੀਆਂ ਫੜ ਲਈ ਹਰੇ ਪੱਤੇ ਵਾਲੀਆਂ। ਸਿਰ ਪੀੜ ਕਰੀ ਜਾਂਦਾ ਅੱਜ ਮੇਰਾ ਵੀ।
ਰਾਤ ਮੇਰਾ ਬੀਪੀ ਵੱਧ ਗਿਆ, ਪਹਿਲਾਂ ਤਾਂ ਮੈਂ ਦੋ ਵਜੇ ਉੱਠ ਕੇ ਗੋਲੀ ਖਾਈ, ਫਿਰ ਮੈਂ ਪੰਜ ਵਜੇ ਚਾਹ ਤੋਂ ਪਹਿਲਾਂ ਖਾਈ ਗੋਲੀ।
ਬਾਲੀਆਂ ਦਵਾਈਆਂ ਨਾ ਖਾਇਆ ਕਰ, ਬਾਲੀਆਂ ਦਵਾਈਆਂ ਵੀ ਨੁਕਸਾਨ ਕਰ।
ਤਾਂ ਮਾੜਾ ਜਿਹਾ ਮੈਨੂੰ ਤਾਂ ਲੱਗਦਾ ਵੀ ਇੰਨੀਆਂ ਗੋਲੀਆਂ ਦਵਾਈਆਂ ਖਾ ਖਾ ਕੇ, ਟੀਕੇ ਲਵਾ ਲਵਾ ਕੇ ਮੇਰੀਆਂ ਊਂ ਕਿਡਨੀਆਂ ਫੇਲ ਹੋ ਜਾਣੀਆਂ ਨੇ। ਫੇਫੜੇ ਨੇ ਤਾਂ ਮੇਰੇ ਐ ਵੱਜਦੇ ਰਹਿੰਦੇ ਨੇ, ਫੜ ਫੜ ਵੱਜਦੇ ਰਹਿੰਦੇ ਨੇ, ਹੈ ਧੜਕਣ ਮੇਰੀ ਵੱਧਦੀ ਐ।
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਲੜਿਆ ਨਾ ਕਰ ਵੀਰੇ ਨਾਲ, ਆਰਾਮ ਕਰ ਲੈ, ਮੈਂ ਕੰਮ ਕਰ ਲੈਣੀ ਹੈਗੀ।
ਐਂ ਲੱਗਦਾ ਵੀ ਮੈਂ ਲੜਦੀ।
ਉਹੀ ਬੀਪੀ ਵਧਾ ਕੇ ਬਹਿ ਜਾਂਦੀ ਹੈਗੀ।
ਚੱਲ ਕੋਈ ਨੀ, ਮੋਠਾਂਗੇ ਆਰਾਮ ਨਾਲ, ਉਹ ਦਿੰਨੀ ਆ ਰੋਟੀਆਂ ਪਕਾ ਕੇ ਤੈਨੂੰ ਦੋ।
ਕੋਈ ਨਾ, ਮੈਂ ਬਣਾ ਲੈਣੀ ਹੈਗੀ, ਤੂੰ ਆਰਾਮ ਕਰ ਲੈ। ਵੀਰੇ ਨੂੰ ਭੁੱਖ ਲੱਗੀ ਹੈਗੀ, ਆ ਕੇ ਰੋਟੀ ਮੰਗੂਗਾ ਉਹ ਫਿਰ।
ਕਿਉਂ ਖਾ ਲਈ ਮੇਰੇ ਵਾਲੇ ਨਾਲ, ਨਾਲੇ ਖਵਾਉਂ ਤੇਰੇ ਵੀਰੇ ਨੂੰ। ਤੂੰ ਦੇਖੀ ਤਾਂ ਸਹੀ ਕਿਵੇਂ ਕਰਾਉਣੀ ਆ ਤੇਰੇ ਤੋਂ ਕੰਮ, ਕਿਵੇਂ ਤੇਰੀ ਭੂਤਨੀ ਭੁਲਾਉਣੀ ਆ, ਤੂੰ ਜਿਹੜੀ ਚਾਂਭਲੀ ਫਿਰਦੀ ਹੈ। ਹੈਂ ਆ ਤਾਂ ਕਹਿੰਦੇ ਉਹ- ਉਹਦੀ ਛਾਲਾ ਚੱਕਣ ਲੱਗ ਜਾਂਦਾ, ਦੇਖ ਤਾਂ ਸਹੀ ਕਿਵੇਂ ਬੋਲਦਾ ਸੀਗਾ। ਇਹ ਚਣੇ ਇਹਨਾਂ ਨੇ ਕਿੱਡਾ ਜਲੂਸ ਕੱਢਿਆ ਹੈਗਾ ਮੇਰਾ।
ਲੈ, ਭਾਂਡੇ ਨਿਬੇੜਦਾ ਪਹਿਲਾਂ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਹੈਗੀ, ਮੇਰੇ ਆਏ ਤੋਂ ਇਹਨੇ ਕਲੇਸ਼ ਕਰਨਾ ਸੀ, ਉਹ ਗੱਲ ਹੋ ਗਈ। ਮੂਸਾ ਭੱਜਿਆ ਮੌਤ ਤੋਂ, ਮੌਤ ਮੂਹਰੇ ਖੜੀ। ਉੱਥੋਂ ਕਲੇਸ਼ ਤੋਂ ਡਰਦੀ ਮਾਰੀ ਉਰੇ ਆਈ ਆਂਗੀ, ਉਰੇ ਆ ਕੇ ਵੀ ਉਹੀ ਰੰਡੀ ਰੋਣਾ ਦੇਖਣ ਨੂੰ ਮਿਲ ਰਿਹਾ ਗਾ। ਇਹਨੂੰ ਤਾਂ ਐਂ ਆਗਾ ਵੀ ਇਹਨੂੰ ਕਿਹੜਾ ਪਤਾ ਕਾਸੇ ਦਾ, ਪਰ ਇਹਨੂੰ ਇਹ ਨਹੀਂ ਪਤਾ ਵੀ ਮੈਂ ਕਿਹੜਾ ਬੇਦਿਮਾਗ ਆ ਵੀ ਮੈਨੂੰ ਕਾਹ ਦਾ ਪਤਾ ਨਹੀਂ। ਮੈਂ ਸਾਰੀਆਂ ਚਾਲਾਂ ਸਮਝਦੀ ਆ ਇਹਦੀਆਂ। ਮੈਂ ਤਾਂ ਮੇਰੇ ਨਾ ਵੀਰੇ ਕਰਕੇ ਚੁੱਪ ਹੋ ਜਾਂਦੀ, ਮੇਰਾ ਵੀਰਾ ਭੋਲਾ ਗਾ। ਜੇ ਮੈਂ ਆਪਣੀ ਆਈ ਤੇ ਆ ਗਈ ਨਾ, ਖੁੱਡ ਖੁੰਡ ਵੜਾ ਲੂੰਗੀ ਜ਼ਮੀਨ ਦਾ ਮੈਂ। ਉਹੋ ਜਿਹਾ ਮੇਰਾ ਭਤੀਜਾ ਬਣਾ ਰੱਖਿਆ ਗਾ ਆਪਦੇ ਵਰਗਾ, ਉਹ ਵੀ ਉਖੜੇ ਕਹਾੜੇ ਮੂੰਹ ਪਾਟੇ ਬੋਲਦਾ ਗਾ, ਉਹਨੂੰ ਬੋਲਣ ਦੇ ਖੜਨ ਬੈਠਣ ਦੀ ਤਮੀਜ਼ ਨਹੀਂ ਹੈਗੀ, ਜਿਵੇਂ ਵੀ ਮੇਰੀ ਭੂਆ ਆਈ ਆ, ਕਿਵੇਂ ਬੋਲਣਾ ਕਿਵੇਂ ਨਾ ਬੋਲਣਾ ਗਾ। ਜਾਣ ਬੁੱਝ ਕੇ ਡਰਾਮੇ ਕਰਦੀ ਆ ਵੀ ਇਹ ਕਾਹਤੋਂ ਆ ਗਈ, ਮੇਰੇ ਮਾਂ-ਬਾਪ ਦਾ ਘਰ ਆਗਾ, ਤੂੰ ਦੱਸ ਕੌਣ ਹੁੰਨੀ ਆ ਮੈਨੂੰ ਇੱਥੋਂ ਰੋਕਣ ਵਾਲੀ। ਮੇਰੇ ਤਾਂ ਜਦ ਤੱਕ ਜੀ ਕਰੂਗਾ ਨਾ, ਮੈਂ ਤਾਂ ਐਂ ਆ ਕੇ ਬੈਠੂੰਗੀ, ਤੂੰ ਲਾ ਲਾ ਜਿਹੜਾ ਜ਼ੋਰ ਲਾਉਣਾ ਗਾ। ਮੈਂ ਬੋਲਦੀ ਨੀ ਵੀ ਕਾਹਨੂੰ ਕਾਹਨੂੰ, ਚੱਲ ਭਰਜਾਈ ਆ ਵੱਡੀ ਹੈਗੀ, ਕਾਹਦੇ ਪਿੱਛੇ ਬੋਲਣਾ ਗਾ। ਇਹਨੂੰ ਤਾਂ ਐਂ ਆ ਕਿ ਵੀ ਖਬਰ ਨੀ ਮੈਂ ਇਹਨੂੰ ਕੰਮ ਕਰ ਕਰ ਦੁਖੀ ਕਰ ਲੂੰਗੀ। ਕੰਮ ਤੋਂ ਨੀ ਮੈਂ ਔਖੀ ਹੁੰਦੀ ਹੈਗੀ, ਇਹੋ ਜਿਹੇ ਕੰਮਾਂ ਨੂੰ ਤਾਂ ਮੈਂ ਤੁਰੀ ਜਾਂਦੀ ਬਰੋਲੇ ਵਾਂਗੂ ਰੋੜ ਦਿੰਨੀ ਹੈਗੀ। ਮੈਂ ਤਾਂ ਬਸ ਜਿਹੜੀ ਚੁੱਪ ਆ ਗਈ ਮੇਰੇ ਭਾਈ ਕਰਕੇ ਚੁੱਪ ਹੋ ਜਾਂਦੀ ਹੈਗੀ। ਜ਼ਿਆਦੇ ਆਪਦੇ ਆਪ ਨੂੰ ਚਲਾਂ ਸਮਝਦੀ ਹੈਗੀ।
ਕਹਿੰਦੇ ਕਾਕਾ ਕੱਲਾ ਦਾਣਿਆਂ ਨੂੰ ਨਾ ਕਾਕਾ ਨਾ ਦਾਣੇ। ਆ ਜਾ।
ਕੀ ਹੋ ਗਿਆ ਮੰਮੀ?
ਐ ਕਿਵੇਂ ਲੱਤਾਂ ਜੀਆਂ ਚੌੜੀਆਂ ਕਰ ਕਰ ਤੁਰਦਾ, ਬਹਿ ਜਾ।
ਉਹਦਾ ਥੱਕ ਗਿਆ।
ਥੱਕ ਗਿਆ ਆ, ਹੁਣੀ ਥੱਕਣ ਲੱਗ ਗਿਆ, ਫਿਰ ਤਾਂ ਪੈ ਗਈਆਂ ਪੂਰੀਆਂ।
ਕੋਈ ਨਹੀਂ, ਖੇਡਣੇ ਗਿਆ ਸੀ।
ਤੇਰਾ ਪਿਓ ਤੈਨੂੰ ਲੈਣ ਗਿਆ।
ਨਹੀਂ ਆਇਆ ਡੈਡੀ ਉੱਥੇ?
ਗਿਆ ਨਹੀਂ? ਉਹ ਮੈਂ ਤਾਂ ਉਹਨੂੰ ਇੱਥੋਂ ਭੇਜਿਆ, ਮੈਂ ਕਿਹਾ ਨਾ ਉਹਦੇ ਕੋਲ ਫੋਨ ਹੈ ਨਾ ਸਾਈਕਲ ਹੀ ਲੈ ਕੇ ਗਿਆ ਅੱਜ, ਤੇ ਚੜਾ ਲਿਆ ਜਾ ਕੇ ਉਹਨੂੰ।
ਕੋਈ ਨਹੀਂ ਆਇਆ ਉੱਥੇ।
ਝੂਠ ਬੋਲਦਾ।
ਮੈਂ ਇਕੱਲਾ ਆਇਆ।
ਚਲ ਠੀਕ ਹੈ।
ਮੈਂ ਤਾਂ ਜੀਤੇ ਦੇ ਮੁੰਡੇ ਨਾਲ ਆਇਆ ਤੇ ਪੁੱਛ ਲਿਆ ਉਹਨੂੰ।
ਚੱਲ ਚੰਗਾ ਫਿਰ, ਆ ਜਾਂਦਾ ਕੋਈ ਨਾ ਆਪੇ ਆ ਜਾਊ।
ਪਾਣੀ ਲੈ।
ਤੇਰੇ ਭੂਆ ਨੂੰ ਆਵਾਜ਼ ਮਾਰ।
ਭੂਆ,
ਹਾਂ ਪੁੱਤ।
ਪਾਣੀ ਲੈ ਆ।
ਵੇ ਉਰਾ ਹੋਵੇ।
ਆ ਗਿਆ ਤੂੰ?
ਹਾਂ।
ਆ ਗਈ।
ਇਹ ਤਾਂ ਉਰੀ ਸਮਾਰ ਕੇ ਦੁਖੀ ਕਰਨਾ ਇਹਨੂੰ।
ਕੋਈ ਨਹੀਂ ਹੈਗਾ।
ਹਾਂ।
ਬੜਾ ਟਾਈਮ ਲੱਗਦਾ। ਭੂਆ ਕੀ ਕਰਦੀ ਸੀ?
ਬੇ ਪੁੱਤ, ਦੋ ਕੁ ਭਾਂਡੇ ਜੇ ਸੀ, ਮੈਂ ਕਿਹਾ ਚੱਕਦਾ ਮੈਂ ਮਾਂਜਦਾ। ਆਏ ਹਾਏ ਰੇ।
ਮੈਂ ਉਹਨੂੰ ਕਿਹਾ ਨਾਲੇ, ਮੈਂ ਕਿਹਾ ਮੈਨੂੰ ਦਵਾਈ ਲਿਆ ਦੀ, ਮੇਰਾ ਸਿਰ ਦਰਦ ਕਰੀ ਜਾਂਦਾ, ਹਲੇ ਤੱਕ ਨਹੀਂ ਆਇਆ। ਲੈ ਐ ਕਰੀ, ਇਹਨੂੰ ਦੋ ਕੁ ਪਰੌਂਠੇ ਲਾ ਦੀ।
ਬਣਾ ਦਿੰਨੇ ਆ ਭਾਬੀ।
ਹਾਂ ਤੇ
ਖੰਡ ਵਾਲੇ ਲਾ ਦੀ ਭੂਆ।
ਕੋਈ ਗੱਲ ਨਹੀਂ ਪੁੱਤ, ਜਿਹੜੇ ਤੂੰ ਕਹੇਗਾ ਮੈਂ ਉਹੀ ਬਣਾ ਦੂੰਗੀ। ਲੈ ਮੇਰੇ
ਅੱਜ ਤਾਂ
ਹਾਂ।
ਭਤੀਜੇ ਨੂੰ ਲੱਡੂਆਂ ਦਾ ਤੋੜਾ।
ਅੱਜ ਤਾਂ ਮਿੱਠੇ ਪਰੌਂਠੇ ਖਾਵਾਂਗੇ।
ਕੋਈ ਗੱਲ ਨਹੀਂ, ਮਿੱਠੇ ਨਮਕੀਨ ਜਿਹੜੇ ਕਹੇਗਾ ਉਹੀ ਬਣਾ ਦੂੰ। ਮੇਰੇ ਪੁੱਤ, ਇੱਕ ਗੱਲ ਸੁਣ ਮੇਰੀ।
ਕੀ ਹੋ ਗਿਆ?
ਵੇ ਪੁੱਤ, ਮੈਂ ਗੱਲ ਸੁਣੀ ਸੀਗੀ ਉੱਥੇ ਨਾ, ਕਹਿੰਦੇ ਜਵਾਕ ਚੱਕ ਲਏ।
ਹਮ,
ਕਿਹੜਾ ਕਹਿੰਦਾ ਭੂਆ ਤੈਨੂੰ?
ਵੇ ਜਵਾਕ ਚੱਕਣ ਵਾਲੇ ਫਿਰਦੇ ਨੇ। ਪੁੱਤ, ਤੂੰ ਗੱਲ ਨੂੰ ਸਮਝ ਲਿਆ ਕਰ, ਨਾ ਆਪਦੀਆਂ ਚਲਾਇਆ ਕਰ। ਸਾਨੂੰ ਤਾਂ ਤੂੰ ਹੀ ਆ ਦੇਖਣ ਨੂੰ।
ਉਹੀ ਮਾਰਦੇ ਨੇ ਲੋਕ।
ਪਤਾ ਸੀ ਕਿੰਨੀਆਂ ਸੁੱਖਾਂ ਸੁੱਖ ਸੁੱਖ ਕੇ ਤੈਨੂੰ ਮੰਗਿਆ ਸੀਗਾ ਮੇਰੇ ਪੁੱਤ।
ਲੈ ਉਹ ਤਾਂ ਜਵਾਕਾਂ ਨੂੰ ਚੁੱਕਦੇ ਨੇ, ਇੱਕ ਜਵਾਕ ਥੋੜੀ ਤਾਂ ਬਾਪੂ ਐ।
ਹੋਰ ਮਤਾ।
ਲੈ ਕਿਹੜਾ ਨੇੜੇ ਲੱਗ ਜੂ ਮੇਰੇ ਪੁੱਤ ਦੇ?
ਜਦ ਜਦ ਪੁੱਤ ਪਰਫਿਊਮ ਤੇ ਉਹਨਾਂ ਨੇ ਆਹ ਛਿੜਕਿਆ।
ਨਲਾਡੋ ਹੈ ਮੇਰਾ ਪੁੱਤ, ਹਨਾ? ਨਲਾਡੋ ਹੈ ਨਾ?
ਰੋਨਾਲਡੋ ਮਤਾ, ਰੋਨਾਲਡੋ।
ਅਹ ਜੋ ਵੀ ਹੈ, ਨਾਲੇ ਤਾਂ ਦੋ ਟਾਈਮ ਜਿੰਮ ਜਾਂਦਾ, ਡੋਲੀਆਂ ਤਾਂ ਦੇਖ ਲੈ, ਕਮਾਲ ਦੀ ਗੱਲ ਹੈ।
ਹਾਂ, ਬਹੁਤ ਤਕੜੀਆਂ ਨੇ ਮਾਤਾ, ਬਹੁਤ।
ਕਿਹੜਾ ਕੋ ਹੱਥ ਪਾ ਕੇ ਛਡਾ ਲੂ।
ਭਾਬੀ, ਡੋਲੀਆਂ ਡੂਲੀਆਂ ਕੋਈ ਕੰਮ ਨਹੀਂ ਕਰਦੀਆਂ, ਸਭ ਕੁਝ ਫੇਲ ਹੋ ਜਾਂਦਾ ਜਦ ਰੁਮਾਲ ਦੇ ਉੱਤੇ ਛਿੜਕਦੇ ਨੇ ਨਾ, ਲਾਉਂਦੇ ਨੇ ਮੂੰਹ ਤੇ, ਬੁੱਢੇ ਠਹਿਰੇ ਵੀ ਗਾਇਬ ਹੋ।
ਨਾਲੇ ਮੇਰੀ ਗੱਲ ਸੁਣਨੀ, ਸੁੱਖੀ ਸਾਂਦੀ ਨਾ ਤੂੰ ਕੋਈ ਚੱਜ ਦੀ ਗੱਲ ਕੱਢ ਲੈ ਮੂੰਹ ਚੋਂ, ਠੀਕ ਹੈ?
ਉਹੀ ਭੂਆ ਤੂੰ ਤਾਂ ਪੁੱਠੀਆਂ ਜਿਹੀਆਂ ਗੱਲਾਂ ਲੈ ਕੇ।
ਪੁੱਠੀਆਂ ਗੱਲਾਂ ਨਾ ਕਰਿਆ ਕਰ।
ਬੇ ਪੁੱਤ, ਟੈਨਸ਼ਨ ਹੁੰਦੀ ਆ, ਸਾਨੂੰ ਤਾਂ ਤੂੰ ਹੀ ਆ ਦੇਖਣ ਨੂੰ।
ਨੀ ਮੁੰਡੇ ਨੂੰ ਭੁੱਖ ਲੱਗੀ ਹੈ, ਤੈਨੂੰ ਰੋਟੀ ਲਾ ਦੇ।
ਲਿਆ ਦੇ ਭੂਆ ਪਰੌਂਠੇ ਦੇ ਜਾਈ।
ਹੋਰ ਆ ਹੁਣ ਤੇਰਾ ਵੀਰਾ ਵੀ ਆਉਣ ਵਾਲਾ ਹੈ।
ਆ ਲਾਈਟ ਮਿਲਦਾ ਤਾਂ ਫੇਰ ਭੱਜ ਗਈ ਹਨਾ।
ਆ ਜਾਊਗੀ ਲਾਈਟ ਵੀ ਅੱਜ।
ਚਲ ਕੋਈ ਨਾ ਪੁੱਤ।
ਨਾਲ ਚਟਨੀ ਕੁੱਟਦੀ ਥੋੜੀ ਮਸਾਲੇ ਵਾਲੀ।
ਠੀਕ ਹੈ ਪੁੱਤ, ਕਿਹੜੀ ਅੰਬ ਵਾਲੀ ਬਣਾਵਾਂ ਕਿ ਚਿੱਬੜਾਂ ਵਾਲੀ?
ਨਹੀਂ, ਚਿੱਬੜ ਦੀ ਕਰਦੀ ਆ, ਚਿੱਬੜ ਹੈਗੇ ਨੀ ਮਿਲਾ।
ਠੀਕ ਹੈ, ਚੰਗਾ ਮੇਰਾ ਪੁੱਤ, ਲਿਆਉਣਾ ਮੇਰਾ ਪੁੱਤ।
ਲਿਆ ਭੂਆ ਛੇਤੀ।
ਇਹ ਤਾਂ ਛਿੱਤਰ ਛਿੱਤਰ ਖਾ ਕੇ ਆਈ ਉੱਥੋਂ ਲੜ ਲੁੜ ਕੇ।
ਆਈਆਂ ਤਾਂ
ਹੁਣ ਤਾਂ ਕਹਿੰਦੀ ਮੈਂ ਇੱਥੇ।
ਆ ਫੁੱਫੜ ਨੇ ਕਹਿਤਾ ਹੋਣਾ ਕੁਛ ਉਰੇ ਆ ਕੇ।
ਹਾਂ, ਆ ਜ਼ਬਾਨ ਤਾਂ ਏਡੀ ਚੱਲਦੀ ਏ।
ਹੋਰ ਤਾਂ ਪਹਿਲੀ ਔਖੇ ਹੋਣਾ ਹੋਣਾ।
ਆ ਤੇਰਾ ਪਿਓ ਵੀ
ਉਹ ਕਿਹੜਾ ਘੱਟ ਹੈ, ਉਹਦਾ ਆਪ ਹੀ
ਉਹਦੀ ਮਿਹਰ ਕਰਦਾ। ਉਹ ਕਹਿੰਦਾ ਲੈ ਆਪਦੇ ਘਰੇ ਆਈ ਏ, ਤੈਨੂੰ ਕੀ ਕਹਿੰਦੀ ਏ?
ਆਪਾਂ ਨੂੰ ਕੌਣ ਪੁੱਛਦਾ ਉਰੇ?
ਲੈ ਪੁੱਛਦਾ ਕਿਉਂ ਨਹੀਂ? ਮੈਂ ਤਾਂ ਸਾਰਿਆਂ ਨੂੰ ਕੱਢ ਕੇ ਨਾ ਰੱਜਾਂ, ਪੁੱਛਦਾ ਨਹੀਂ ਕੋਈ। ਇਹਦੇ ਵਾਂਗੂ ਥੋੜੇ ਵੀ ਛਿੱਤਰ ਖਾ ਕੇ ਘਰੋਂ ਬਾਹਰ ਜਾਵਾਂਗੇ।
ਕੀ ਕਰ ਸਕਦੇ ਹਾਂ,
ਮਾੜੀ ਮੋਟੀ ਚੱਲਣੀ ਵੀ ਚਾਹੀਦੀ ਆਪਦੀ।
ਚਲਾਵਾਂਗੇ ਹੁਣ, ਕੋਈ ਨਹੀਂ।
ਹਮ। ਤੂੰ ਕੀ ਚਲਾਏਗਾ? ਹੋ ਤਾਂ ਜਾ, ਮੇਰੀਆਂ ਤਾਂ ਚੱਲਦੀਆਂ ਨੇ, ਤੂੰ ਚਲਾਉਣ ਜੋਗਾ ਹੋ ਤਾਂ ਜਾ।
ਤੂੰ ਚਲਾ ਦੀ, ਕੋਈ ਨਹੀਂ ਪਤਾ, ਕੋਈ ਨਹੀਂ, ਹੋ ਜਾਂਗੇ।
ਆਹੋ ਵੇ
ਕੀ ਗੱਲ ਹੋਈ?
ਤੈਨੂੰ ਗੱਲ ਕਹਿਣ ਲੱਗੀ ਸੀ।
ਹਾਂ,
ਚਲ ਆ ਗਿਆ ਤੇਰਾ ਬਾਪ ਵੀ। ਲੈ ਆ ਤਾਂ ਪਹਿਲੀ ਆ ਗਿਆ ਤੇਰੇ ਤੋਂ।
ਤੂੰ ਕਿੱਥੇ ਰਹਿ ਗਿਆ ਸੀ ਡੈਡੀ?
ਹੈਂ? ਉਹ ਕਿੱਥੇ ਵਗ ਗਿਆ ਸੀ ਉਹ ਤੂੰ?
ਕਿੱਥੇ ਰਹਿ ਗਿਆ ਸੀ ਤੂੰ? ਉੱਥੇ ਆਇਆ ਹੀ ਨਹੀਂ ਹੈਗਾ।
ਇਹ ਉੱਥੇ ਗਿਆ ਹੀ ਨਹੀਂ, ਤੂੰ ਹੀ ਨਹੀਂ ਉੱਥੇ ਗਿਆ।
ਹੈ ਨਹੀਂ ਜੀ। ਉਹ ਮੈਂ ਹੁਣ ਤਾਂ ਪਾਰਕ ਚੋਂ ਆਇਆ।
ਕਿਹੜੇ
ਪਾਰਕ 'ਚ ਥੋੜੀ ਤੇ ਮੈਂ ਗਰਾਊਂਡ 'ਚ ਸੀ।
ਕਿਹੜੇ ਪਾਰਕ ਚ ਵਗ ਗਿਆ ਸੀ ਤੂੰ?
ਮੈਂ ਪਾਰਕ ਚ ਛਾਣ ਕੇ ਆਇਆ ਸਾਰੇ ਚ।
ਕੋਲਾ ਪਾਰਕ ਚ?
ਉਹ ਨਾਲ ਹੀ ਗਰਾਊਂਡ ਦੇ ਨਾਲ। ਪਹਿਲਾਂ ਫਿਰ ਪਹਿਲਾਂ ਤਾਂ ਪਾਰਕ ਚ ਗਿਆ, ਫਿਰ ਗਿਆ ਗਰਾਊਂਡ ਚ।
ਅੱਛਾ। ਹੂੰ।
ਜਵਾਕ ਕਹਿੰਦੇ ਉਰੇ ਤਾਂ ਹੈ ਨਹੀਂ।
ਮੈਨੂੰ ਤਾਂ ਐ ਹੋ ਗਿਆ ਵੀ ਕਿਤੇ ਤੇਰਾ ਪਿਓ ਹੀ ਨਾ ਲੱਡੋ ਭਰਨ ਲੱਗ ਗਿਆ, ਖੇਡਣ ਲੱਗ ਗਿਆ।
ਤੇਰੇ ਨਾ ਇਹਦੇ ਨਾਲ ਤਾਂ ਉੱਥੇ ਇੱਕ ਵੀ ਨਹੀਂ ਹੈਗਾ ਤੀ।
ਸਾਰੇ ਤਾਂ ਹੈਗੇ ਸੀ ਡੈਡੀ ਉੱਥੇ, ਤੂੰ ਹੀ ਨਹੀਂ ਆਇਆ। ਮੈਂ ਤਾਂ ਬਾਹਰ ਆ।
ਤੇ ਇਹ ਤਾਂ ਇੱਕੋ ਹੀ, ਇਹਦੇ ਨਾਲ ਦੇ ਕਿੱਥੋਂ ਹੁੰਦੇ?
ਇਹਦੇ ਨਾਲ ਤੇ ਖੇਡਣ ਵਾਲੇ ਕਹਿ ਰਿਹਾ ਮੈਂ।
ਹਾਂ ਅੱਛਾ ਮੈਂ
ਜੱਬਲ ਜਨਾਨੀ ਜਮਾ ਅਕਲੇ ਨਹੀਂ ਹੈਗੀ।
ਤੂੰ ਵੀ ਜੱਬੜਿਆ ਡੈਡੀ ਉੱਥੇ, ਮੈਂ ਹੈ ਹੀ ਨਹੀਂ
ਹਾਂ
ਉਹ ਮੈਂ ਚਾਟਾ ਮਾਰੂ ਕੰਨ ਦੇ, ਜ਼ਿਆਦਾ ਬੋਲਿਆ ਕਰਦਾ।
ਸੀਗਾ, ਤੂੰ ਕਿੱਥੇ ਆ ਗਿਆ?
ਬੇ ਐ ਐ ਨਹੀਂ ਬੋਲਦੇ ਹੁੰਦੇ ਤੇਰੇ ਬਾਪ ਨੂੰ।
ਮੇਰੇ ਅੱਗੇ ਤਾਂ ਸਹੀ ਬੋਲ ਲੈ।
ਉਹ ਨਹੀਂ ਹੁੰਦਾ।
ਇਹਨੂੰ ਇਹਨੂੰ ਨਾ ਮੱਤ ਮੁੱਤ ਦੇ ਥੋੜੀ ਜੀ, ਕਿਉਂ ਕਿਉਂ ਖਵਾਇਆ ਕਰ ਇਹਨੂੰ।
ਆਹੋ ਮੱਤ। ਅੱਛਾ ਘਿਓ ਖਾਧਿਆਂ ਮੱਤ ਆਉਂਦੀ ਹੁੰਦੀ ਹੈ?
ਠੀਕ ਤਾਂ ਆ ਜੇ।
ਬਦਾਮ ਖਾ ਕੇ ਆਂਦੀ ਹੁੰਦੀ ਡੈਡੀ ਬੰਦ।
ਆਹੋ
ਜੇ ਅਕਲ ਆ ਗਈ ਨਾ ਤੈਨੂੰ ਨਾਂ ਬਦਲਾ ਦੇ ਮੇਰਾ। ਠੋਕਰ ਖਾ ਕੇ ਆ ਕਰਦੇ ਅਕਲ।
ਕੀ ਨਾਮ ਰੱਖੇ ਡੈਡੀ ਤੇਰਾ ਦੱਸ?
ਇਹਦਾ ਪਿਓ ਪਿਓ ਨੂੰ ਨੀ ਹੁਣ ਤੱਕ ਆਈ ਤੇ ਇਹਨੂੰ ਕਿੱਥੋਂ ਆ ਜਾਊਗੀ?
ਹਾਂ ਹਾਂ, ਕੀ ਕਹਿ ਰਹੀ ਹੈ?
ਕੁਛ ਨਹੀਂ ਕਿਹਾ ਮੈਂ ਤੈਨੂੰ।
ਮੈਨੂੰ ਲੱਗਦਾ ਕੋਈ ਗਾਣੇ ਜੀ ਕਹਿ ਰਹੀ ਹੈ।
ਉਹ ਗਾਣੇ ਗਾ ਰਹੀਆਂ ਨਾਲੇ ਹੋਰ। ਚੱਲ ਸੱਚੀ ਉਹ ਦਵਾਈ ਲਿਆ ਮੇਰੀ?
ਹਾਂ,
ਭੁੱਲ ਗਿਆ ਭੁੱਲ ਗਿਆ।
ਦਵਾਈ, ਉਹ ਦਵਾਈ ਯਾਰ, ਭੁੱਲ ਗਿਆ।
ਖਾ ਲਈ ਸ਼ਾਮ ਨੂੰ ਪਰੌਂਠੇ ਫਿਰ।
ਉਹ ਕੁਛ ਨਹੀਂ ਹੁੰਦਾ ਤੈਨੂੰ, ਕੀ ਹੋ ਰਿਹਾ ਤੈਨੂੰ? ਲੈ, ਦਵਾਈ ਪੂਰਾ
ਤੈਨੂੰ ਪਤਾ ਮੇਰਾ ਸਿਰ ਉੱਠਿਆ ਹੋਇਆ ਹੈ, ਮੈਂ ਨਹੀਂ ਜ- ਨਾਲੇ ਮੈਥੋਂ ਕੰਮ ਨਹੀਂ ਹੋਣਾ ਹੁਣ ਰਸੋਈ 'ਚ।
ਅੱਛਾ ਸਿਰ ਦੁਖਦਾ।
ਚੱਲ ਭੂਆ ਆ ਗਈ, ਮੰਮੀ ਭੂਆ ਕਰ ਦੂਗੀ,
ਭੂਆ ਤਾਂ ਕਰ ਦੂਗੀ, ਭੂਆ ਕਿੰਨਾ ਕੁ ਟਾਈਮ ਕਰੂਗੀ?
ਆ ਭੂਆ, ਭੂਆ ਕੱਲੀ ਕਰੀ ਜਾਊਗੀ।
ਕਰ ਲੂਗੀ। ਚੱਲ
ਉਹ ਉਰੇ ਤੇਰੀ ਮਾਂ ਉਰੇ ਮੂੰਹ ਰੱਖ ਰੱਖੀ ਹੈ ਸੌਣ ਵਾਸਤੇ
ਬਿਮਾਰ ਹੋ ਰਹੀ ਆ ਵੀ।
ਕਿ ਰੱਖਣ ਨੂੰ ਕਿ ਮੈਨੂੰ ਮੁੱਲ ਖਰੀਦ ਕੇ ਲਿਆਂਦਾ ਹੈ?
ਰੱਖ ਰੱਖੀ ਹੈ। ਉਹ ਥੋੜਾ ਉਹ ਬੇਚਾਰੀ ਪਾ ਉਹ ਨੌਕਰਾਣੀ ਥੋੜੀ ਐ ਵੀ ਹੁਣ
ਮੱਝ ਗਾਂ ਮੈਂ ਵੀ ਜਿਹੜੇ ਰੱਖ ਰੱਖੀ ਇੱਥੇ ਤੂੰ ਹੈ, ਮਾੜੇ ਜਿਹੇ ਮੂੰਹ ਸੰਭਾਲ ਕੇ ਬੋਲਿਆ ਕਰ। ਮੈਂ ਕਦੋਂ ਕਹਿੰਦੀ ਨੌਕਰਾਣੀ? ਮੈਂ ਤਾਂ ਕਹਿੰਦੀ ਬਹਿ ਜਾਓ, ਆਪ ਹੀ ਨਹੀਂ ਬਹਿੰਦੀ ਹੈਗੀ। ਜੋ ਰਸੋਈ 'ਚ ਵੜੀ ਹੈ ਪਤਾ ਨੀ ਕੀ ਕਰੀ ਜਾਂਦੀ ਹੈ ਕੂਚਾ ਕਾਚੀ।
ਮੇਰੀ ਗੱਲ ਸੁਣ, ਜ਼ਿਆਦਾ ਨਾ ਬੋਲਿਆ ਕਰ ਤੇ ਨਾਲ ਲੱਗ ਕੇ ਕਰਾ ਲਿਆ ਕਰ। ਇੱਕ ਤਾਂ ਬਜਾਈ ਤੇਰੇ ਨਾਲ ਲਾ ਕੇ ਕੰਮ ਕਰਾ ਦੇ, ਮੈਂ ਤਾਂ ਐਂ ਕਹਿ ਰਿਹਾ ਵੀ ਕੱਲੀ ਤੇ ਨਾ ਨਾ ਬੋਝ ਪਾ।
ਵੇ ਮੈਂ ਕਦੋਂ ਕਿਹਾ ਉਹਨੂੰ? ਵੱਡਾ ਹਮਾਇਤੀ ਆਇਆ।
ਮੈਂ ਕਦੋਂ ਹਮੇ ਤੇ ਲੈਣਾ? ਮੈਂ ਤਾਂ ਊਂ ਨੀ ਕਿਸੇ ਦੀ ਉਹ ਮੇਰ ਮੂਰ ਜੀ ਕਰਦਾ।
ਹਾਂ, ਕਰਦਾ ਨੀ ਤੂੰ ਮੇਰ।
ਬਥੇਰੀ ਗਿੱਲੀ।
ਹਾਂ,
ਉਹ ਤੂੰ ਚੁੱਪ ਕਰਦਾ ਓਏ, ਚੁੱਪ ਕਰ ਜਾ। ਉਰੇ ਮੇਰੇ ਸਾਹਮਣੇ ਬੋਲੀ ਯਾਰ, ਤੈਨੂੰ ਅਕਲ ਤਾਂ ਆਉਂਦੀ ਨਹੀਂ ਸਾਰੀ ਉਮਰ।
ਜਾਵੇ ਜਾ ਦੇਖ ਲੈ, ਜਾ ਦੇਖ ਲੈ ਜਾ ਕੇ ਉਹਨੇ ਪਕਾਤੀ ਹੋਣੀ ਰੋਟੀ ਰੱਟੀ। ਜੇ ਤੂੰ ਖਾਣੀ ਆ ਹੁਣ ਤਾਂ ਮੈਨੂੰ ਲੱਗਦੀ ਲਾਉਣ ਲੱਗੀ ਰੋਟੀ ਜਾਂ ਲਾਤੀ।
ਹੈ?
ਜੇ ਤੂੰ ਖਾਣੀ ਤੂੰ ਦੱਸ ਦੇ ਉਹਨੂੰ ਰੋਟੀ ਰੱਟੀ ਲਾਉਣੀ ਆ ਤਾਂ।
ਰੋਟੀ ਰੋਟੀ ਤੂੰ ਵੀ ਬਣਾ ਦੇ, ਮੈਂ ਤੇਰੇ ਹੱਥ ਦੀ ਖਾਊਂਗਾ।
ਮੇਰੇ ਤਾਂ ਅੱਜ ਹੱਥਾਂ ਨੂੰ ਮਹਿੰਦੀ ਲੱਗੀ ਹੋਈ ਹੈ।
ਆਲੂ ਵਾਲੇ ਪਰੌਂਠੇ ਬਣਾ ਦੇ।
ਹੋਰ ਨਾ ਕਿਤੇ ਗਰਮੀ ਚ, ਮੇਰੇ ਤੋਂ ਨੀ ਬਣਦੇ ਗਰਮੀ ਚ।
ਹੈ? ਬਣਾ ਲਏ, ਤੇਰੇ ਵਰਗੇ ਬਣਾ ਦੇ ਘੈਂਟ ਜਿਹੇ।
ਆ ਮਸਕੇ ਜੇ ਘੱਟ ਲਾਇਆ ਕਰ।
ਮਸਕੇ ਥੋੜੀ ਲਾਨਾ ਮੈਂ।
ਹਾਂ, ਮਸਕੇ ਲਾ ਨਾ, ਹੋਰ ਕੀ ਹੈ। ਮੂੰਹ ਮੂੰਹ ਤਾਂ ਕਦੀ ਸਿੱਧਾ ਬੋਲਣਾ ਨਹੀਂ, ਊਂ ਵਡਿਆਉਂਦਾ ਖਾਣ ਪਿੱਛੇ।
ਉਹ ਲੈ, ਤੈਨੂੰ ਤਾਂ ਮਸਕੇ ਹੀ ਲੱਗਦਾ ਹੈ।
ਅੱਜ ਤਾਂ ਦੋ ਰੋਟੀਆਂ ਵੱਧ ਲਾ ਦੀ, ਤੇਰਾ ਬਾਈ ਖਾਊਗਾ।
ਕੋਈ ਨਾ ਭਾਬੀ, ਬਣਾ ਦੂੰਗੀ।
ਤੂੰ ਵੀ ਬਣਾ ਲਿਆ ਕਰ ਕੁਛ। ਮੈਂ ਤਾਂ ਤੈਨੂੰ ਕਹਿ ਰਿਹਾ ਤੇਰੇ ਹੱਥ ਦੇ ਖਾਣੇ ਨੇ। ਉਹ ਉਹਦੇ ਤਾਂ ਪਹਿਲਾਂ ਵੀ ਖਾਏ ਖਾਏ ਹੋਏ ਨੇ ਨਾ ਮੈਨੇ।
ਅੱਛਾ, ਤੇ ਉਹ ਵੀ ਬਗਾਨੀ ਆ, ਉਹ ਵੀ ਆਪਣੀ ਕੁੜੀ ਆ।
ਉਹਨੂੰ ਉਹਨੂੰ ਬਣਾ ਉਹਨੂੰ ਬਣਾਉਣੇ ਨਹੀਂ ਆਉਂਦੇ ਹੈਗੇ।
ਬਣਾਣੀ ਨਹੀਂ ਆਉਂਦੇ ਹੈਗੇ, ਜਾਣ ਦੇ ਤੂੰ ਬਸ।
ਹੋਰ।
ਉਹਨੂੰ ਬਣਾਣੇ ਨਹੀਂ ਆਉਂਦੇ ਹੋਣੇ, ਤੈਨੂੰ ਖਾਣੇ ਨਹੀਂ ਆਉਂਦੇ ਹੋਣੇ, ਗੱਲ ਤਾਂ ਬਸ ਆਹੀ ਹੈ।
ਅੱਛਾ ਚੱਲ, ਚੌਲ ਚੂਲ ਤਾਂ ਬਣਾ ਲੈ ਫਿਰ, ਕੁਛ ਤਾਂ ਬਣਾ ਲੈ।
ਚੌਲ ਨੂੰ ਦੱਸ ਹੁਣ ਇੱਥੇ ਕਿਹੜੇ ਤੈਨੂੰ ਦੇ ਦਾਂ ਸੱਤ ਰੰਗੀ ਨਿਆਜ ਬਣਾ।
ਮੇਰੇ ਸਾਲੇ ਦੇ ਇੰਨੇ ਗੰਢੇ ਪਏ ਨੇ, ਗੰਢੇ ਨੂੰ ਤੜਕਾ ਤੁੜਕਾ ਲਾ ਕੇ ਚੋਲਾ ਵਿੱਚ ਪਾ ਕੇ ਇੰਨੇ ਸੋਹਣੇ ਬਣਦੇ ਨੇ, ਵਿੱਚ ਨੂਣ ਮਿਰਚ ਠੋਕਦੀ। ਠੀਕ ਹੈ।
ਕੋਈ
ਲਾਈਟ ਵੀ ਆ ਗਈ ਹਨਾ। ਖੇਤ ਵਿੱਚ ਜਾ ਕੇ ਆਣੀ ਸੀ ਮਾੜਾ ਜਿਹਾ।
ਜਾ ਮਾਰਿਆ ਗੇੜਾ,
ਪਾਣੀ ਪੂਣੀ ਜਿਹਾ ਦੇਖ ਕੇ ਆਣੀ, ਮੋਟਰ ਚਲਾਵਾਂਗੇ।
ਆਇਆ ਗੇੜਾ ਜਾ।
ਕੀ ਗੱਲ, ਰਾਤ ਨੀਂਦ ਨਹੀਂ ਪੂਰੀ ਕਰੀ ਗਈ, ਬੱਸ ਹੀ ਲੈ ਰਹੀਆਂ ਤੈਨੂੰ ਚ।
ਕਿਉਂ, ਮੈਂ ਕਿਹੜਾ ਚਰਖਾ ਕੱਤਦੀ ਸੀਗੀ?
ਐਂ ਕਰ, ਤੂੰ ਨੀਂਦ ਪੂਰੀ ਕਰ ਲੈ, ਸੋ ਜਾ ਫਿਰ।
ਸੌਂਦੀ ਤਾਂ ਹੈਗੀ ਸੀ।
ਹੈਂ?
ਵੀ ਆਹ ਗੁਆਂਢੀਆਂ ਦੀ ਮੁਰਗੀ ਚੱਕ ਕੇ ਖਾਣੀ ਪੈਣੀ ਹੈ ਮੈਨੂੰ ਤਾਂ ਲੱਗਦਾ। ਸਾਰਾ ਦਿਨ ਇੱਥੇ ਹੀ ਬਿੱਠਾਂ ਕਰਾਉਂਦੇ ਰਹਿੰਦੇ ਨੇ।
ਛੱਡਦਾ ਕਰ ਕਿਸੇ ਨੂੰ ਕੋਈ। ਕੋਈ ਗੱਲ ਨਹੀਂ, ਮੈਂ ਕਿਹਾ ਨਾ ਵੀ ਇੱਧਰ ਨਾ ਆ ਜਾਏ ਮੁਰਗੀ, ਜ਼ਰੂਰੀ ਮਾਰਨੀ ਹੈ, ਪਾਪ ਕਰਨਾ।
ਪਾਪ ਕਾਹਦਾ?
ਕੁਛ ਵੀ ਨਹੀਂ ਪਾਪ ਲੱਗੂਗਾ। ਲੈ, ਰੱਬ ਦਾ ਜੀ ਹੈ ਨਾ, ਵਿੱਚ ਵੀ ਜਾਨ ਹੁੰਦੀ ਹੈ।
ਤੇ ਜਾਨ ਤਾਂ ਸਾਡੇ ਵਿੱਚ ਵੀ ਹੈ।
ਕੁਛ ਹੋਰ ਖਾ ਲੈ ਚੱਜ ਦੀ ਚੀਜ਼, ਮੁਰਗੀ ਖਾਣੀ ਹੈ?
ਜਾ ਲਿਆ ਜਾ ਕੇ, ਜਾ ਸਮੋਸੇ ਚੱਕ ਲਿਆ, ਸਮੋਸੇ ਲਿਆ, ਰਸ ਮਲਾਈ ਲਿਆ।
ਹੈਂ? ਦੇ ਪੈਸੇ।
ਪੈਸੇ ਮੈਂ ਦੇਵਾਂ? ਤੇਰੀ ਜੇਬ 'ਚ ਕੀ ਪੈਸੇ ਨਹੀਂ ਹੈਗੇ?
ਮੇਰੇ ਵੀ ਪੈਸੇ ਹੈਗੇ ਸੀ, ਹੁਣ ਆਣਗੇ ਆਪਣੇ ਲਵੇ, ਕਿਸੇ ਨੂੰ ਦੇ ਤੇ ਦਿੱਤਾ, ਦੇ ਦਿੱਤੇ ਸੀ ਮੈਨੂੰ।
ਅੱਛਾ,
ਹਾਂ, ਚੱਲ ਲਿਆ ਲੈ ਸਮੋਸੇ ਲਿਆਣਾ ਤੈਨੂੰ। ਚੱਲ ਹੈ?
ਭੱਗ ਜਾ, ਚੱਕ ਲੈ ਜਾ ਕੇ। ਮੈਨੂੰ ਨਾ ਛੇੜ, ਮੈਂ ਤਾਂ ਬਾਂਹ ਦੁਖਦੀ ਹੈ ਪਹਿਲੇ।
ਪਰ ਸਮੋਸੇ ਵੀ ਨਹੀਂ ਆਉਂਦੇ ਹੈਗੇ, ਪੈਸੇ ਤਾਂ ਚੱਕ ਕੇ ਲੈਣੇ ਨਹੀਂ ਹੈ।
ਚੱਲ ਜਾ ਫਿਰ, ਜਾ ਜਾ ਕੇ ਰਸੋਈ 'ਚ ਰੋਟੀ ਰੋਟੀ ਖਾ ਲੈ ਰਸੋਈ 'ਚ ਜਾ ਕੇ।
ਚੱਲ ਮੈਂ ਤਾਂ ਖੇਤ 'ਚ ਜਾ ਰਿਹਾ। ਰੋਟੀ ਰੋਟੀ ਮੈਂ ਆ ਕੇ ਖਾਊਂਗਾ।
ਮੇਰਾ ਦਿਮਾਗ ਹੀ ਖਾਈ ਜਾਏਗਾ, ਰੋਟੀ ਵੀ ਖਾ ਲਾ।
ਹੈਗਾ ਤੇਰੇ ਦਿਮਾਗ?
ਅੱਛਾ, ਹੁਣ ਮੈਂ ਬਿਨਾਂ ਦਿਮਾਗ ਤੋਂ ਬੈਠੀ ਆ? ਹੈ ਆ ਬਿਨਾਂ ਦਿਮਾਗ ਤੋਂ ਤੇਰਾ ਘਰ ਬੰਨਿਆ।
ਚੱਲ ਠੀਕ ਹੈ, ਓਕੇ ਓਕੇ ਓਕੇ। ਇੰਨਾ ਨਹੀਂ ਕਹੋ ਹੋਇਆ ਕਰਦੇ, ਗਰਮ ਆ, ਠੀਕ ਹੈ ਨਾ? ਫਰਿੱਜ 'ਚੋਂ ਪਾਣੀ ਪੀ ਲੈ ਠੰਡਾ ਕੱਢ ਕੇ। ਚੰਗਾ, ਮੈਂ ਤਾਂ ਖੇਤ 'ਚ ਜਾ ਕੇ ਗੇੜਾ ਮਾਰ ਕੇ ਆਉਣਾ।
ਇਹ ਵੀ ਜਿੰਨਾ ਚਿਰ ਇਹਨੂੰ ਪਈ ਨਾ ਨਾ ਭੱਬ ਮਾਰ ਕੇ, ਓਨਾ ਚਿਰ ਸਮਝਦਾ ਹੀ ਨਹੀਂ ਹੈਗਾ ਕੁਛ ਵੀ ਗੱਲ ਨੂੰ। ਲੱਛਣ ਕਰਦਾ ਜਿਹੜੇ।
ਲੈ ਬਿੰਦ ਹਵਾ ਲੈ ਲਾਂ, ਕੁਛ ਕੰਮ ਹੋ ਗਿਆ, ਕੁਛ ਰਹਿ ਗਿਆ, ਜੈ ਨੂੰ ਖਾਂਦਾ ਫੇਰ ਕਰੂੰਗੀ। ਥੱਕੀ ਪਈ ਆਂਗੀ, ਆਰਾਮ ਕਰਦੇ ਆਂ ਬਿੰਦ ਝੱਟ। ਹਵਾ ਵੀ ਨਹੀਂ ਲੱਗਦੀ, ਅੱਗ ਲੱਗਣੀ। ਹੋ ਹੋ।
ਲੈ ਮੈਨੂੰ ਤਾਂ ਬੈਠੀ ਬੈਠੀ ਨੂੰ ਉੱਥੇ ਟਾਈਮ ਲੱਗ ਗਿਆ ਹੈ। ਉਹਨੇ ਬੀਬੀ ਰਾਣੀ ਨੇ ਪਤਾ ਨਹੀਂ ਹਜੇ ਕੁਛ ਕਰਿਆ ਕਿ ਨਹੀਂ ਕਰਿਆ। ਮੈਨੂੰ ਐ ਚੱਲ ਜਾ ਮੱਸਿਆ ਤੇ ਜਾ ਆਵਾਂਗੇ ਫਿਰ। ਆਪ ਤਾਂ ਮੈਨੂੰ ਲੱਗਦੀ ਹਜੇ ਬੀਬੀ ਰਾਣੀ ਨੇ ਕੋਈ ਕੰਮ ਹੀ ਨਹੀਂ ਕੀਤਾ, ਆਰਾਮ ਨਾਲ ਬੈਠੀ ਹੈ। ਕੋਈ ਨਾ, ਇਹਨੂੰ ਮੈਂ ਦੱਸਦੀ ਹਾਂ ਪਤਾ। ਨਾ ਇਹ ਬੀਬੀ ਰਾਣੀ ਕਿਹੜੀਆਂ ਸੋਚਾਂ 'ਚ ਡੁੱਬੀ ਬੈਠੀ ਹੈ? ਕਿੱਥੇ ਪਹੁੰਚੀ ਪਈ ਐ?
ਬਸ ਭਾਬੀ, ਸੁਰਤੀ ਲੱਗ ਗਈ ਸੀ। ਤੂੰ ਕਦੋਂ ਆਈ ਹੈਗੀ?
ਸੁਰਤੀ ਲੱਗਣ ਨੂੰ ਕੁਝ ਭਗਤੀ ਕਰਦੀ ਸੀ।
ਬਹਿ ਜਾ। ਪਾਣੀ ਪੂਣੀ ਦਵਾਂ ਤੈਨੂੰ?
ਹਾਂ, ਪਾਣੀ ਤਾਂ ਨਹੀਂ ਪੀਣਾ ਮੈਂ ਤਾਂ। ਤੂੰ ਝਾੜੂ ਝੂੜੂ ਵੀ ਨਹੀਂ ਕੱਢਿਆ ਹਜੇ ਤੱਕ।
ਮੈਂ ਕਿਹਾ ਹੌਲੀ ਹੌਲੀ ਕਰ ਲੂੰਗੀ।
ਹਾਂ।
ਥਕਾਵਟ ਜੀ ਬਾਹਲੀ ਹੋ ਗਈ ਸੀ, ਇੱਕ ਧੁੱਪ ਬਾਹਲੀ ਹੋ ਰਹੀ ਹੈਗੀ।
ਮੇਰੀ ਗੱਲ ਸੁਣ, ਨਾਲੇ ਤਾਂ ਆਉਣਾ ਆਪਣੇ ਘਰ ਰਿਸ਼ਤੇਦਾਰਾਂ ਨੇ ਮੇਰੇ ਪੇਕਿਆਂ ਤੋਂ।
ਅੱਛਾ ਭਾਬੀ।
ਠੀਕ ਹੈ, ਤੇ ਤੂੰ ਐ ਕਰ, ਝਾੜੂ ਝੂੜੂ ਕੱਢ ਲੈ ਛੇਤੀ ਛੇਤੀ ਤੇ ਰਸੋਈ ਸਾਫ਼ ਕਰ ਦੇ ਫਟਾਫਟ।
ਕੋਈ ਨਾ ਭਾਬੀ, ਮੈਂ ਕਰ ਲੈਣੀ ਹੈਗੀ।
ਆ ਕੱਢ ਦੇ ਫਿਰ ਝਾੜੂ ਝੂੜੂ ਕਿਰਾ। ਮੇਰੇ ਤਾਂ ਲੱਤ ਦਰਦ ਕਰੀ ਜਾਂਦੀ ਅੱਜ।
ਦਵਾਈ ਲੈ ਆਉਂਦੀ ਭਾਬੀ, ਦੱਸ। ਵੀਰੇ ਨੂੰ ਕਹਿ ਦਿੰਦੀ, ਦਵਾ ਲਿਆਉਂਦਾ।
ਨੀ ਕਾਹਦੀ ਕਾਹਦੀ ਉਹਦਾ ਪੱਕਿਆ ਰਹਿੰਦਾ, ਜਦੋਂ ਦਵਾਈ ਲਿਆਉਣੀ ਹੁੰਦੀ ਉਹਦਾ ਮੂੰਹ ਬਣ ਜਾਂਦਾ।
ਚੱਲ ਕੋਈ ਨਾ, ਤੂੰ ਵੀ ਐਵੇਂ ਬਾਹਲਾ ਨਾ ਉਹ ਕਰਿਆ ਕਰ, ਉਹਦਾ ਸੁਭਾਅ ਹੀ ਇਹੋ ਜਿਹਾ ਗਾ। ਕੋਈ ਨਾ, ਮੈਂ ਕੰਮ ਕਰਦੀ ਹੈਗੀ।
ਸੁਭਾਅ ਕੀ ਆ? ਮੈਨੂੰ ਤਾਂ ਐ ਸੀ ਅੱਜ ਮੱਸਿਆ ਤੇ ਜਾ ਕੇ ਆਉਣਾ ਸੀਗਾ।
ਅੱਜ ਮੱਸਿਆ ਹੈਗੀ?
ਹੋਰ।
ਲੈ ਦੱਸ, ਮੈਨੂੰ ਤਾਂ ਪਤਾ ਹੀ ਨਹੀਂ ਅੱਜ ਮੱਸਿਆ, ਮੈਂ ਵੀ ਜਾ ਆਉਂਦੀ।
ਝਾੜੂ ਝੂੜੂ ਕੱਢ ਲੈ ਪਹਿਲਾਂ ਫਟਾਫਟ।
ਝਾੜੂ ਕਿੱਥੇ ਹੈਗਾ?
ਮੱਸਿਆ ਤੇ ਜਾਣ ਨੂੰ ਪਹਿਲਾਂ ਹੀ ਤਿਆਰ ਹੋ ਜਾ ਤੂੰ। ਤੈਨੂੰ ਤਾਂ ਕਿਤੇ ਵੀ ਨਾ ਲੈ ਜਾਵਾਂ ਮੱਸਿਆ ਤੇ। ਆ ਇੱਧਰਲੇ ਅੰਦਰ ਪਿਆ। ਨੀ ਨੇਰੀ ਕਿਉਂ ਠਾਈ ਆ?
ਲੈ ਭਾਬੀ, ਝਾੜੂ ਦਾ ਤਾਂ ਹੋ ਗਿਆ।
ਆ ਭਾਂਡੇ ਵੀ ਮਾਂਜ ਲੈ ਹੁਣ ਲੱਗਦੇ ਹੱਥ।
ਆ ਮੇਰੀ ਗੱਲ ਸੁਣ ਉਰੇ ਆ ਕੇ। ਨਹੀਂ ਕੁੜੀਏ, ਐਂ ਕਰ, ਭਾਂਡੇ ਧੋ ਕੇ ਨਾ ਫਟਾਫਟ ਕੱਪੜੇ ਧੋ ਲਈ ਚਾਰ।
ਠੀਕ ਹੈ ਭਾਬੀ, ਕਰ ਦੂੰਗੀ।
ਹਾਂ, ਐਂ ਲੋਟ ਆਏਂਗੀ ਤੂੰ।